ਵਾਧੂ ਪਾਠੀ ਆਪਣੇ ਪਿੰਡ 'ਚ ਤੁਰੇ ਫਿਰਦੇ, ਜਿੰਨੇ ਮਰਜ਼ੀ ਚੁੱਕ ਕੇ ਲੈ ਆਵੀਂ, ਇਹ ਵਾਧੂ ਘਾਟੂ। ਤੇ ਮੁੜ ਕੇ ਬਾਬੇ ਨੂੰ ਨਾਰੀਆਂ ਅੱਖਾਂ ਕੱਢ ਕੇ, ਸਾਨੂੰ ਤੇ ਡਾਂਸਰ ਹੀ ਨਹੀਂ ਲੱਭੀ, ਸਾਇਆ ਬੜਾ ਭਾਰਾ ਸੀਗਾ, ਉਹ ਮਹਾ ਲੱਭੀ ਜਾਗਾ ਨਕੋਦਰ ਵਾਲੇ ਪਾਸਿਓਂ ਲੱਭੀ ਆ। ਤੇ ਜਦੋਂ ਜਾਣਗੇ ਪੈਲਸਾਂ 'ਚ, ਉਦੋਂ ਡੀਜੇ ਵਾਲੇ ਨੂੰ ਪੁੱਛਦੇ ਚਿੱਟੇ ਚਿੱਟੇ ਹੈਗੇ ਆ, ਪੰਜ ਸੌ ਦੇ ਦਈ, ਹਜ਼ਾਰ ਦੇ ਦਈ, ਫਿਰ ਐ ਸੁੱਟ ਕਰਨਗੇ। ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਐ ਬੈਠੇ ਹੁੰਦੇ, ਘਰ ਵਾਲੀ ਕਹਿੰਦੀ ਕੀ ਹੋਇਆ, ਗੜੀ ਬਟੂਆ ਹੀ ਵਿਹਲਾ ਹੋ ਗਿਆ ਸਵੇਰ ਦਾ। ਤੇ ਜੇ ਗ੍ਰੰਥੀ ਵਿਚਾਰੇ ਕਹਿ ਦਿੰਨਾ ਵੀ ਭੇਟਾ ਗਿਆਰਾਂ ਹਜ਼ਾਰ ਕਰਤੀ, ਗੱਲਾਂ ਬੱਲੇ ਬੱਲੇ, ਨਾਲੇ ਰੋਟੀਆਂ ਪਾੜੋ ਸਾਡੇ ਘਰੋਂ ਆਣ ਕੇ, ਨਾਲੇ ਮੰਜੇ ਭੰਨੋ, ਨਾਲੇ ਗਿਆਰਾਂ ਹਜ਼ਾਰ ਰੁਪਇਆ ਭੇਟਾ। ਤੇ ਜੇ ਗ੍ਰੰਥੀ ਵਿਚਾਰੇ ਕਿਤੇ ਪੰਜ ਸੱਤ ਸੌ ਭੇਟਾ ਵਧਾ ਦੇਣ, ਪ੍ਰਬੰਧਕ ਕਮੇਟੀ ਇਕੱਠੇ ਹੋ, ਗ੍ਰੰਥੀ ਬਦਲੋ ਦਵਾ ਦਵਾ, ਇਹ ਤੇ ਭੇਟਾ ਵਧਾਈ ਜਾਂਦਾ, ਦਵਾ ਦਾ ਕੱਢੋ ਗੁਰਦੁਆਰੇ ਉਹਨੂੰ। ਉਹ ਗ੍ਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ, ਉਹ ਗ੍ਰੰਥੀ ਲੈ ਕੇ ਆਓ। ਤੇ ਪਤਾ ਕੀ ਕਰਨਗੇ ਹੋਲੇ ਮਹੱਲੇ ਤੇ? ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਗ੍ਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ, ਰਾਜ ਕਾਹਦੇ ਨਾਲ ਕਰਨਾ ਜੀ? ਹੈ ਥੋੜੀਆਂ ਜੀਆਂ ਖਰਵੀਆਂ, ਇਹ ਲੱਗਣੀਆਂ ਜ਼ਰੂਰ ਹੈ। ਮੁੰਡੇ ਦਾ ਵਿਆਹ ਰੱਖਿਆ ਜਾਂਦਾ ਤੇ ਵਰੀ ਤੋਂ ਪਹਿਲਾਂ ਕੌਣ ਕਿੱਧਰ ਜਾਂਦੇ ਆਪਾਂ ਭਲਾ? ਜਿਨ੍ਹਾਂ ਨੇ ਪੈਲਸਾਂ 'ਚ ਐ ਪੱਗਾਂ ਸਾਡੀਆਂ ਲਾਉਣੀਆਂ ਹੁੰਦੀਆਂ, ਜਿਨ੍ਹਾਂ ਨੇ ਹੌਲੇ ਕਰਕੇ ਤੋਰਨਾ ਦਾ ਆ, ਰਾਗੀਆਂ ਢਾਡੀਆਂ ਨੇ ਕਵੀਸ਼ਰਾਂ ਨੂੰ ਦਹਾਂ ਦਾ ਕੱਢ ਕੇ ਦੇਣਗੇ, ਦਹਾਂ ਦਾ ਲੱਭ ਕੇ ਬਟੂਏ 'ਚ। ਪਹਿਲੋਂ ਕਹਿਣਗੇ ਕਰਮਾਂ ਵਾਲਗੇ ਉੱਥੇ ਤਿੰਨ ਕ ਜਥੇ ਆ, ਤੀਹ ਪਾ ਦੀ। ਤੇ ਜਦੋਂ ਜਾਣਗੇ ਪੈਲਸਾਂ 'ਚ, ਉਦੋਂ ਡੀਜੇ ਵਾਲੇ ਨੂੰ ਪੁੱਛਦੇ ਚਿੱਟੇ ਚਿੱਟੇ ਹੈਗੇ ਆ, ਪੰਜ ਸੌ ਦੇ ਦਈ, ਹਜ਼ਾਰ ਦੇ ਦਈ, ਫਿਰ ਐ ਸੁੱਟ ਕਰਨਗੇ। ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਐ ਬੈਠੇ ਹੁੰਦੇ, ਘਰ ਵਾਲੀ ਕਹਿੰਦੀ ਕੀ ਹੋਇਆ, ਗੜੀ ਬਟੂਆ ਹੀ ਵਿਹਲਾ ਹੋ ਗਿਆ ਸਵੇਰ ਦਾ। ਤੇ ਰਾਗੀਆਂ ਢਾਡੀਆਂ ਨੂੰ ਦੇਣ ਲੱਗਾ ਐਡਾ ਸੂਲ ਉਠੂ। ਮੈਂ ਬੇਨਤੀ ਕਰ ਰਿਹਾ ਤੂੰ ਇਹਦੀ ਤਾਂ ਵਿਆਖਿਆ ਇਹਨਾਂ ਨੂੰ ਕਰ ਸਕਦਾ ਸਾਰਿਆਂ ਨੇ ਆਪ ਇਧਰੋਂ ਉਧਰੋਂ ਮੁੰਡੇ ਦਾ ਵਿਆਹ, ਤੇ ਮੁੜ ਕੇ ਗ੍ਰੰਥੀ ਸਿੰਘ ਨੂੰ ਕਹਿਣਗੇ ਕੱਲ ਨੂੰ ਅਖੰਡ ਪਾਠ ਰੱਖਣਾ ਹੀ ਬਾਬਾ। ਤੇ ਬਾਬਾ ਕਹਿੰਦਾ ਯਾਰ ਮੈਨੂੰ ਦੋ ਚਾਰ ਦਿਨ ਦਸ ਦਿਨ ਪਹਿਲੋਂ ਦੱਸ ਦਿਓ, ਮੈਂ ਪਾਠੀਆਂ ਦਾ ਪ੍ਰਬੰਧ। ਬੋਲਾ ਵਾਧੂ ਪਾਠੀ ਆਪਣੇ ਪਿੰਡ 'ਚ ਤੁਰੇ ਫਿਰਦੇ, ਜਿੰਨੇ ਮਰਜ਼ੀ ਚੁੱਕ ਕੇ ਲੈ ਆਵੀਂ, ਇਹ ਵਾਧੂ ਘਾਟੂ। ਤੇ ਮੁੜ ਕੇ ਬਾਬੇ ਨੂੰ ਨਾਰੀਆਂ ਅੱਖਾਂ ਕੱਢ ਕੇ, ਸਾਨੂੰ ਤੇ ਡਾਂਸਰ ਹੀ ਨਹੀਂ ਲੱਭੀ, ਸਾਇਆ ਬੜਾ ਭਾਰਾ ਸੀਗਾ, ਉਹ ਮਹਾ ਲੱਭੀ ਜਾਗਾ ਨਕੋਦਰ ਵਾਲੇ ਪਾਸਿਓਂ ਲੱਭੀ ਆ। ਤੇ ਗ੍ਰੰਥੀ ਸਿੰਘ ਕਹਿੰਦਾ ਵੀ ਕਿੰਨੇ ਕੁ ਚ ਕੀਤੀ? ਡੇਢ ਦੋ ਚ ਹੋ ਗਈ ਆ, ਦੋ ਲੱਖ ਮੰਗਦੇ ਸੀ, ਕਰ ਕਤਰ ਕੇ ਇੱਕ ਲੱਖ ਪਝੱਤਰ ਚ ਹੋ ਗਈ ਆ। ਤੇ ਜੇ ਗ੍ਰੰਥੀ ਵਿਚਾਰੇ ਕਹਿ ਦਿੰਨਾ ਵੀ ਭੇਟਾ ਗਿਆਰਾਂ ਹਜ਼ਾਰ ਕਰਤੀ, ਗੱਲ ਬੱਲੇ ਬੱਲੇ, ਨਾਲੇ ਰੋਟੀਆਂ ਪਾੜੋ ਸਾਡੇ ਘਰੋਂ ਆਣ ਕੇ, ਨਾਲੇ ਮੰਜੇ ਭੰਨੋ, ਨਾਲੇ ਗਿਆਰਾਂ ਹਜ਼ਾਰ ਰੁਪਇਆ ਭੇਟਾ। ਪੈਲਸ 'ਚ ਫੂਕੇ ਲੱਖਾਂ, ਤੇ ਜੇ ਗ੍ਰੰਥੀ ਵਿਚਾਰੇ ਕਿਤੇ ਪੰਜ ਸੱਤ ਸੌ ਭੇਟਾ ਵਧਾ ਦੇਣ, ਪ੍ਰਬੰਧਕ ਕਮੇਟੀ ਇਕੱਠੇ ਹੋ, ਗ੍ਰੰਥੀ ਬਦਲੋ ਦਵਾ ਦਵਾ, ਇਹ ਤੇ ਭੇਟਾ ਵਧਾਈ ਜਾਂਦਾ, ਦਵਾ ਦਾ ਕੱਢੋ ਗੁਰਦੁਆਰੇ ਉਹਨੂੰ। ਉਹ ਗ੍ਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ, ਉਹ ਗ੍ਰੰਥੀ ਲੈ ਕੇ ਆਓ। ਤੇ ਪਤਾ ਕੀ ਕਰਨਗੇ ਹੋਲੇ ਮਹੱਲੇ ਤੇ? ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਗ੍ਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ, ਰਾਜ ਕਾਹਦੇ ਨਾਲ ਕਰਨਾ ਜੀ? ਗ੍ਰੰਥੀ ਤੇ ਤੁਹਾਡੇ ਦੁੱਧ ਮੰਗਦੇ ਫਿਰਦੇ ਨੇ, ਤੇ ਫਿਰ ਕੀ ਉਹਨਾਂ ਨੂੰ ਵਿਚਾਰੇ ਨਾਲ ਆਪਾਂ ਰਾਜ ਪਾ ਕੇ ਕੀ ਕਰਾਂਗੇ? ਸਤਿਕਾਰਯੋਗ ਖਾਲਸਾ ਜੀ, ਹੈ ਥੋੜੀਆਂ ਜੀਆਂ ਖਰਵੀਆਂ, ਇਹ ਲੱਗਣੀਆਂ ਜ਼ਰੂਰ ਹੈ। ਜੇ ਆਪਾਂ ਕਹੀਏ ਨਾ ਵੀ ਪੰਜ ਪਾਠੀ ਨਹੀਂ ਸਾਡੇ ਇਕੱਠੇ ਹੋਏ, ਇੱਕ ਮੈਂ ਇੱਥੇ ਵੀ ਬੇਨਤੀ ਕਰ ਦਿੰਦਾ ਹੈ, ਪਾਠੀ ਨੂੰ ਅਖੰਡ ਪਾਠ ਸਾਹਿਬ ਦਾ ਵਿਚਾਰੇ ਦਾ ਤਿੰਨਾਂ ਦਿਨਾਂ ਬਾਅਦ ਪੰਜ ਸੌ ਬਚਦਾ, ਪੰਜ ਸੌ ਤੇ ਪਰਿਵਾਰ ਪਾਲ ਕੇ ਵੇਖੋ ਹਾਂ ਤੁਸੀਂ। ਜੇ ਕਿਤੇ ਵਿਆਹ ਅਖੰਡ ਪਾਠ ਸਾਹਿਬ ਜੇ ਮਹੀਨੇ 'ਚ ਦੋ ਆਉਣ ਵਿਚਾਰੇ ਨੂੰ ਤੇ ਇੱਕ ਹਜ਼ਾਰ ਰੁਪਈਆ ਤੇ ਮੈਨੂੰ ਟੱਬਰ ਪਾਲ ਕੇ ਵਿਖਾਓ ਤੁਸੀਂ ਆਪਣਾ। ਉਹਨੇ ਵਿਚਾਰੇ ਇੱਥੇ ਵੀ ਡਿਊਟੀ ਲਾਉਣੀ, ਦੂਜੇ ਪਿੰਡ ਵੀ ਜਾ ਕੇ ਲਾਉਣੀ ਵਿਚਾਰੇ ਨੇ। ਜੇ ਉਹਨੂੰ ਪਤਾ ਹੋਵੇ ਮੈਨੂੰ ਇੱਕ ਅਖੰਡ ਪਾਠ ਸਾਹਿਬ ਤੋਂ ਤਿੰਨ ਹਜ਼ਾਰ ਬਚਣਾ, ਚਾਰ ਹਜ਼ਾਰ ਬਚਣਾ, ਉਹ ਚੌਂਕੜੀ ਮਾਰ ਕੇ ਤੁਹਾਡੇ ਘਰ ਬਵੇ।
ਗਰੀਬ ਨਵਾਜ ਸਤਿਗੁਰੂ ਕਿਰਪਾ ਕਰੇ। ਮਹਿੰਗੇ ਤੋਂ ਮਹਿੰਗਾ ਬ੍ਰਾਂਡ ਜਿੰਨਾ ਮਰਜ਼ੀ ਪੀ ਜਾਓ, ਜਿੰਨਾ ਮਰਜ਼ੀ ਖਰਚਾ ਕਰੋ, ਲੇਕਿਨ ਪਾਠੀ ਵੱਲੇ ਨਿਗਾਹ ਹੁੰਦੀ, ਇਹਨੂੰ ਭੇਟਾ ਕਿੰਨੀ ਕੁ ਆ ਗਈ ਸਾਡੇ ਘਰ ਦੇ ਵਿੱਚੋਂ। ਅਟਲ ਸੱਚਾਈ ਹੈ।